ਮੈਂ ਮਸਲਾ ਸੱਤਵੀਂ ਸੀ ਯਾਰ ਜੋ ਚਮਕੀਲਾ ਮਾਰਿਆ।
ਅੱਛਾ ਜੀ।
ਸਾਡਾ ਪਹਿਲਾ ਪੀਰੀਅਡ ਲੱਗਿਆ, ਉੱਥੋਂ ਮੈਡਮ ਨੇ ਜੋ ਤੜਕੇ ਅਖਬਾਰ ਖੋਲ੍ਹਿਆ ਨਾ, ਕਹਿੰਦੀ ਉਹ ਤੁਹਾਡਾ ਚਮਕੀਲਾ ਮਾਰਤਾ।
ਹਾਂਜੀ। ਹਾਂਜੀ।
ਵਿਚਾਰੇ ਦੇ ਮੈਨੂੰ ਤਾਂ ਉਹਦੇ ਕਦੇ ਖੜਾ ਖੂੜਾ ਵੀ ਨਹੀਂ ਦੇਖਣ ਨੂੰ ਮਿਲਿਆ। ਤੂੰ ਦੇਖਿਆ ਕਿਤੇ?
ਮੈਂ ਚਮਕੀਲੇ ਨੂੰ ਦੇ ਦਾ ਅਖਾੜਾ ਸੀ ਸਾਡੇ ਪਿੰਡ ਵੀ ਵੇਖਿਆ ਸੀ ਜੀ ਰੁਘੂ ਬੰਗੀ 'ਚ। ਉਦੋਂ ਬਾਅਦ ਚਮਕੀਲੇ ਨੇ ਬੀੜ ਪਿੰਡ 'ਚ ਆਉਣਾ ਸੀ ਜੀ।
ਅੱਛਾ।
ਬੀੜ ਪਿੰਡ 'ਚ ਬਹੁਤ ਸੋਹਣਾ ਕਲਾਕਾਰ ਸੀ ਇਹ ਵੀ ਮਤਲਬ।
ਹਾਂ, ਨਹੀਂ ਮਸ਼ਹੂਰ ਬਹੁਤ ਸੀ, ਇਹਨਾਂ ਦੇ ਰੇਹੜੀਆਂ ਲਵਾ ਗਈਆਂ ਦੂਜੇ ਦੀਆਂ ਤਾਂ।
ਹਾਂ ਜੀ, ਬਹੁਤ ਮਸ਼ਹੂਰੀਆਂ ਪਹਿਲਾਂ ਕਿੰਨਾ ਕਿੰਨਾ ਚਿਰ ਪਹਿਲਾਂ ਹੀ ਮਸ਼ਹੂਰੀਆਂ ਹੋ ਜਾਂਦੀਆਂ ਜੀ ਇਸ ਦੀਆਂ। ਅਸੀਂ ਵੀ ਚਿੱਟੇ ਚ ਚਾਦਰੇ ਕੁੜਤੇ ਚਿੱਟੇ ਬਣਾ ਲਏ ਜੀ।
ਹਾਂ ਹਾਂ। ਹਾਂ।
ਮੇਰਾ ਯਾਰ ਦੋਸਤ ਸੀ, ਉਹਦੇ ਘਰ ਵਾਲੀ ਦੀ ਭੂਆ ਸੀ ਬੀੜ ਪਿੰਡ ਦੇ ਵਿੱਚ ਜੀ, ਬੀੜ ਤਲਾਅ 'ਚ।
ਹਾਂ।
ਉਸ ਉਸ ਵਕਤ ਚਮਕੀਲੇ ਨੇ ਉੱਥੇ ਬੀੜ ਪਿੰਡ 'ਚ ਆਉਣਾ ਸੀ ਜੀ।
ਅੱਛਾ।
ਅਸੀਂ ਪੂਰੀ ਤਿਆਰੀ ਕਰਕੇ ਰੱਖੀ, ਚਿੱਟੇ ਚਾਦਰੇ ਕੁੜਤੇ ਬਣਾ ਲਏ ਜੀ, ਵੀ ਅਸੀਂ ਕਿ ਚਮਕੀਲੇ ਦੇ ਅਖਾੜੇ ਚੱਲਾਂਗੇ ਅਤੇ ਕੁਛ ਬਾਅਦ ਦਿਨਾਂ ਬਾਅਦ ਤੇਰੀ ਦੇ 'ਚ ਮੌਤ ਹੋ ਗਈ ਜੀ।
ਹਾਂ। ਅੱਛਾ।